ਜੇਲ੍ਹ 'ਚ ਬੰਦ Bikram Majithia ਦੀ ਅੱਜ ਫਿਰ ਅਦਾਲਤ ਦੇ ਵਿੱਚ ਪੇਸ਼ੀ ਹੋਈ, ਜਿੱਥੇ Bikram Majithia ਦੀ ਜ਼ਮਾਨਤ ਨੂੰ ਲੈ ਕੇ ਲਗਾਤਾਰ ਜਿਹੜੀਆਂ ਕਹਿ ਲਓ ਕਿ ਦਲੀਲਾਂ ਪੇਸ਼ ਕੀਤੀਆਂ ਗਈਆਂ, ਪਰ ਹੁਣ ਇੱਥੇ ਅੱਜ ਕੋਈ ਵੀ ਫੈਸਲਾ ਨਹੀਂ ਹੋ ਪਾਇਆ, ਯਾਨੀ ਕਿ Bikram Majithia ਦੀ ਜ਼ਮਾਨਤ ਦੇ ਉੱਤੇ ਕੋਈ ਫੈਸਲਾ ਨਹੀਂ ਹੋ ਪਾਇਆ। ਹੁਣ ਕੱਲ੍ਹ ਦੇ ਉੱਤੇ ਫਿਰ ਦੁਬਾਰਾ ਤਰੀਕ ਪੈ ਗਈ ਹੈ, Bikram Majithia ਨੂੰ ਕੋਈ ਰਾਹਤ ਨਹੀਂ ਮਿਲ ਰਹੀ ਹੈ। ਜ਼ਮਾਨਤ ਯਾਚਿਕਾ ਦੇ ਉੱਤੇ ਅੱਜ ਜਿਹੜੀ ਹੈ Bikram Majithia ਦੀ ਜ਼ਮਾਨਤ ਯਾਚਿਕਾ ਦੇ ਉੱਤੇ ਗੱਲਬਾਤ ਹੋ ਰਹੀ ਸੀ। ਮੋਹਾਲੀ ਅਦਾਲਤ ਦੇ ਵਿੱਚ ਜਿਹੜੀ ਕਾਰਵਾਈ ਹੋਈ, ਜਿਸ ਦੇ ਵਿੱਚ ਤਕਰੀਬਨ 1.5 ਘੰਟਾ, ਤਕਰੀਬਨ 1.5 ਘੰਟਾ ਦੋਨਾਂ ਪਾਸੇ ਦੇ ਵਕੀਲਾਂ ਦੇ ਆਪਸੀ ਬਹਿਸ ਚੱਲੀ, ਯਾਨੀ ਕਿ ਦਲੀਲਾਂ ਦੇ ਉੱਤੇ ਬਹਿਸ ਚੱਲੀ। ਤੇ ਅੱਜ ਇੱਕ ਨਵਾਂ ਜਿਹੜਾ ਹੈ ਕਹਿ ਲਓ ਕਿ ਤੁਸੀਂ ਪੁਆਇੰਟ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਗਿਲਕੋ ਵਾਲੇ ਜਿਹੜੇ ਲੀਡਰ ਸੀਗੇ ਉਹਨਾਂ ਦਾ, ਕਿ ਜਿਹੜੇ ਗਿਲਕੋ ਵਾਲੇ ਲੀਡਰ ਬੀਤੇ ਦਿਨੀ ਹੀ ਛੱਡ ਕੇ ਅਕਾਲੀ ਦਲ ਨੂੰ ਉਹਨਾਂ ਨੇ ਕਾਫੀ ਸਮੇਂ ਤੋਂ ਛੱਡਤਾ ਸੀਗਾ, ਉਸ ਤੋਂ ਬਾਅਦ ਉਹਨਾਂ ਨੇ ਹੁਣ ਬੀਜੇਪੀ ਜੁਆਇਨ ਕੀਤੀ ਹੈ ਤੇ ਉਹਨਾਂ ਦਾ ਆਧਾਰ ਬਣਾ ਕੇ ਦੁਬਾਰਾ ਤੋਂ ਜਿਹੜਾ ਸਰਕਾਰ ਦੇ ਵਕੀਲਾਂ ਵੱਲੋਂ ਇਹ ਲਾਇਆ ਗਿਆ ਕਿ Bikram Majithia ਦਾ ਸ਼ਾਇਦ ਜਿਹੜਾ ਪੈਸਾ ਹੈ ਉਹ ਗਿਲਕੋ ਵਾਲਿਆਂ ਦੇ ਵਿੱਚ ਵੀ ਲੱਗਾ ਹੋ ਸਕਦਾ ਹੈ। ਗਿਲਕੋ ਕੰਪਨੀ ਮੋਹਾਲੀ ਦੀ ਜਿਹੜੀ ਰੀਅਲ ਐਸਟੇਟ ਦੀ ਬਹੁਤ ਵੱਡੀ ਕੰਪਨੀ ਹੈ, ਉਹਦੇ ਵਿੱਚ ਵੀ ਇਸ ਦਾ Bikram Majithia ਦਾ ਪੈਸਾ ਹੋ ਸਕਦਾ, ਜਿਸ ਕਾਰਨ ਇਹਨੂੰ ਜ਼ਮਾਨਤ ਨਾ ਦਿੱਤੀ ਜਾਵੇ। ਅਸੀਂ ਜਿਹੜੀ ਈਡੀ ਦੇ ਨਾਲ ਸੰਪਰਕ ਕਰਕੇ ਉਸ ਬਾਰੇ ਵੀ ਜਾਣਕਾਰੀ ਲੈ ਰਹੇ ਹਾਂ, ਜਿਸ ਬਾਰੇ ਗੱਲ ਕੀਤੀ ਗਈ ਹੈ ਅਰਸ਼ਦੀਪ ਕਲੇਰ ਉਹਨਾਂ ਦੇ ਵਕੀਲ ਵੱਲੋਂ, ਜ਼ਰਾ ਉਹ ਵੀ ਸੁਣ ਲੈਂਦੇ ਹਾਂ ਕੀ ਕੁਝ ਕਹਿ ਰਹੇ ਨੇ।
ਦੇਖੋ, ਜਿਹੜੀ ਗਿਲਕੋ ਵਾਲੇ ਰਣਜੀਤ ਗਿੱਲ ਸਾਹਿਬ ਦੇ ਘਰੇ ਵਿਜੀਲੈਂਸ ਦੀ ਰੇਡ ਹੋਈ ਹੈ, ਉਹਨੂੰ ਆਮ ਆਦਮੀ ਪਾਰਟੀ ਤੇ ਸਰਕਾਰ ਇਹ ਕਹਿ ਕੇ ਪ੍ਰਚਾਰ ਰਹੀ ਹੈ ਕਿ ਜੀ ਇਹ Bikram Majithia ਦੇ ਮੁਕੱਦਮੇ ਦੇ ਵਿੱਚ ਹੋਈ ਹੈ, ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਹੈ। ਮੇਰਾ ਆਮ ਆਦਮੀ ਪਾਰਟੀ ਨੂੰ ਸਿੱਧਾ ਜਿਹਾ ਸਵਾਲ ਹੈ ਕਿ ਰਣਜੀਤ ਗਿੱਲ ਸਾਹਿਬ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਛੱਡੇ ਸਮਾਂ ਹੋ ਗਿਆ, ਔਰ ਪਿੱਛੇ ਜਿਹੇ ਤਾਂ ਬੜਾ ਰੌਲਾ ਪਿਆ ਵੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਨੇ, ਤਾਂ ਹੀ ਅਨਮੋਲ ਗਗਨ ਮਾਨ ਨੇ ਖਰੜ ਤੋਂ ਪ੍ਰੋਟੈਸਟ ਦੇ ਵਿੱਚ ਅਸਤੀਫਾ ਦਿੱਤਾ ਸੀ, ਬਾਅਦ 'ਚ ਤੁਸੀਂ ਮਨਾਇਆ। ਸੋ ਜਿਹੜੇ 15-20 ਦਿਨ ਦਾ ਸਮਾਂ ਲੱਗਿਆ, ਕੀ ਕੋਈ ਵਿਜੀਲੈਂਸ ਦਾ ਡੰਡਾ ਦਿਖਾ ਕੇ ਅੰਦਰ ਖਾਤੇ ਰਣਜੀਤ ਗਿੱਲ ਸਾਹਿਬ ਨਾਲ ਸੌਦੇਬਾਜ਼ੀ ਹੋ ਰਹੀ ਸੀ ਤਾਂ ਨਹੀਂ ਵਿਜੀਲੈਂਸ ਦੀ ਰੇਡ ਹੋਈ, ਕਿ ਅੱਜ ਇੱਕਦਮ ਜਦੋਂ ਬੀਜੇਪੀ ਦੇ ਵਿੱਚ ਚਲੇ ਗਏ ਤਾਂ ਵਿਜੀਲੈਂਸ ਦੀਆਂ ਟੀਮਾਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਗਈਆਂ? ਹਾਲਾਂਕਿ ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਦਾ ਵਿਸ਼ਾ ਨਹੀਂ, ਸਾਡਾ ਵਿਸ਼ਾ ਇਹ ਹੈ ਕਿ ਜਿੱਦਾਂ ਪਹਿਲਾਂ ਤੁਸੀਂ ਮਨੋਹਰ ਕਹਾਣੀਆਂ ਸੁਣਾਈਆਂ, 141 ਕਰੋੜ ਦੀ ਫੋਰਨ ਇਨਵੈਸਟਮੈਂਟ, 29 ਮੋਬਾਈਲ, ਉਹ ਲੱਭੇ ਨਹੀਂ ਨਾ, ਕੋਰਟ 'ਚ ਹੁਣ ਆਏ ਨਹੀਂ। ਫਿਰ ਕਹਿੰਦੇ ਜੀ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਇਹ majithia ਦੀ ਹੈ। ਹੁਣ ਕਲੀਅਰ ਵਾਟਰ ਕੈਪੀਟਲ ਨੂੰ ਤੁਸੀਂ ਸੰਮਨ ਤੱਕ ਨਹੀਂ ਕੱਢਦੇ। ਕੀ ਗੱਲ, ਵਿਜੀਲੈਂਸ ਤੇ ਸਰਕਾਰ ਡਰ ਗਈ? ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਬਹੁਤ ਵੱਡੀ ਕੰਪਨੀ ਹੈ, 50,000 ਕਰੋੜ ਕਲੀਅਰ ਵਾਟਰ ਕੈਪੀਟਲ ਦਾ ਕੱਲਾ ਏਸ਼ੀਆ 'ਚ ਲੱਗਿਆ, ਇਹ ਤਾਂ ਸਰਕਾਰ ਪੁੱਠੀ ਕਰ ਦੇਣਗੇ। ਫਿਰ 1000 ਏਕੜ ਦਾ ਝੂਠ, ਉਹ ਕਿਤੇ ਨਹੀਂ ਲੱਭਿਆ, ਹੁਣ ਕੋਰਟ ਦੇ ਵਿੱਚ ਡਾਕੂਮੈਂਟ ਤੱਕ ਨਹੀਂ ਆਏ। ਹੁਣ ਇੱਕ ਨਵੀਂ ਮਨੋਹਰ ਕਹਾਣੀ, ਹੁਣ ਕਹਿੰਦੇ ਜੀ ਗਿਲਕੋ ਦੇ ਵਿੱਚ Bikram Majithia ਦਾ ਪੈਸਾ ਲੱਗਿਆ ਤੇ ਸਾਰੀ ਬੀਜੇਪੀ Bikram Majithia ਦੀ ਸਪੋਰਟ ਤੇ ਆ ਗਈ।
ਮੈਂ ਆਮ ਆਦਮੀ ਪਾਰਟੀ ਨੂੰ ਸਪਸ਼ਟ ਕਹਿਣਾ ਚਾਹੁੰਦਾ ਕਿ ਇਦਾਂ ਤਾਂ ਇਹ ਕਹਾਣੀਆਂ ਦਾ ਕੋਈ ਅੰਤ ਹੀ ਨਹੀਂ। ਮੈਨੂੰ ਲੱਗਦਾ ਹੁਣ ਤੁਹਾਡੇ ਕੋਲ ਲੈ ਦੇ ਕੇ ਇੱਕੋ ਕਹਾਣੀ ਬਚ ਗਈ। ਹੁਣ ਇਹ ਕਹਿ ਦੋ ਕਿ ਜੋ ਟਰੰਪ ਨੇ ਇਲੈਕਸ਼ਨ ਜਿੱਤੀ ਹੈ, ਉਹ ਐਲਨ ਮਸਕ ਤੇ ਟਰੰਪ ਦੀ ਕੰਪਨੀ 'ਚ ਵੀ Bikram Majithia ਦਾ ਪੈਸਾ। ਇੱਕ ਵਿਜੀਲੈਂਸ ਦੀ ਟੀਮ ਆਪਾਂ ਅਮਰੀਕਾ ਨੂੰ ਵੀ ਤੋਰ ਦਿੰਦੇ ਹਾਂ, ਕਿਉਂਕਿ ਵਿਚਾਰੇ ਉਹ ਤਾਂ ਹੰਭੇ ਹਾਰੇ ਬੈਠੇ ਨੇ, ਥੱਕ ਗਏ, ਸਰਕਾਰ ਡੰਡਾ ਚਾੜ੍ਹੀ ਜਾ ਰਹੀ ਹੈ, ਲੱਭ ਕੁਛ ਰਿਹਾ ਨਹੀਂ, ਮੁਕੱਦਮਾ ਝੂਠਾ ਹੈ। ਸੋ ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ, ਨਾਲੇ ਵਿਚਾਰੇ ਛੁੱਟੀ ਕਰ ਆਉਣਗੇ। ਸੋ ਭਗਵੰਤ ਮਾਨ ਸਾਹਿਬ, ਲੋਕਾਂ ਨੇ ਤੁਹਾਡੀਆਂ ਮਨੋਹਰ ਕਹਾਣੀਆਂ ਬਹੁਤ ਸੁਣ ਲਈਆਂ। ਇਹ ਜਿਹੜੇ ਸਰਕਾਰ ਦੇ ਬੁਲਾਰੇ ਤੁਸੀਂ ਇਹੋ ਜਿਹੇ ਝੂਠੇ ਕੇਸਾਂ ਤੇ ਲਾਏ ਨੇ, ਇਹਨਾਂ ਨੂੰ ਕਹੋ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਵਿਗੜਦੇ ਲਾਅ ਐਂਡ ਆਰਡਰ ਦੀ ਗੱਲ ਕਰਨ, ਜਿੱਥੇ ਹਰ ਰੋਜ਼ ਕੋਈ ਨਾ ਕੋਈ ਵਪਾਰੀ, ਖਿਡਾਰੀ, ਸਿੰਗਰ ਗੋਲੀਆਂ ਨਾਲ ਮਰ ਰਿਹਾ, ਜਿੱਥੇ ਨਸ਼ਾ ਘਰ ਘਰ ਤੱਕ ਪਹੁੰਚ ਗਿਆ, ਉਸ ਪੰਜਾਬ ਦੀ ਗੱਲ ਕਰੋ ਜਿਹੜਾ ਅੱਜ ਤੁਸੀਂ ਕਰਜ਼ੇ ਨੀਚੇ ਡੁਬੋਤਾ ਸਿਰਫ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ। ਇਹ ਜਿਹੜੀਆਂ ਝੂਠੀਆਂ ਸਟੋਰੀਆਂ ਆਪਾਂ ਰੋਜ਼ ਨਿਊਜ਼ ਦੇ ਵਿੱਚ ਪਲਾਂਟ ਕਰਕੇ ਆਪਾਂ ਸਮਝਦੇ ਹਾਂ ਕਿ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾ ਲਾਂਗੇ। ਅਸੀਂ ਚੈਲੰਜ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਚੈਲੰਜ ਕਰਦਾ ਹੈ ਕਿ ਤੁਸੀਂ 1 ਰੁਪਈਆ Bikram Majithia ਦਾ ਕੋਈ ਦਿਖਾਓ ਇਨਵੈਸਟਮੈਂਟ ਗਿਲਕੋ ਦੇ ਵਿੱਚ, ਨਹੀਂ ਫਿਰ ਉਹਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਪਊ, ਕਿਉਂਕਿ ਪਬਲਿਕਲੀ ਮੁੱਖ ਮੰਤਰੀ ਸਾਹਿਬ ਝੂਠ ਬਹੁਤ ਬੋਲੇ, ਸਾਰੇ ਝੂਠ ਨੇ, ਅਦਾਲਤ ਦੇ ਵਿੱਚ ਸਬੂਤ ਹੈ ਨਹੀਂ, ਤੇ ਗੱਲਾਂ ਆਪਾਂ ਕਿਹੜੀਆਂ ਕਰ ਰਹੇ ਹਾਂ? ਕਿਉਂ ਆਪਾਂ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰਨ ਲੱਗੇ?
ਤਾਂ ਅਰਸ਼ਦੀਪ ਕਲੇਰ ਜਿਹੜੇ Bikram Majithia ਦੇ ਵਕੀਲ ਨੇ, ਉਹਨਾਂ ਵੱਲੋਂ ਸਾਫ਼-ਸਾਫ਼ ਸਰਕਾਰ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਗਏ ਕਿ ਇਹ ਸਭ ਕੁਝ ਤੁਸੀਂ ਜਾਣਬੁੱਝ ਕੇ ਕਰ ਰਹੇ ਹੋ ਕਿਉਂਕਿ ਤੁਹਾਡੇ ਕੋਲ ਕੋਈ ਹੋਰ ਤੱਥ ਨਹੀਂ ਹੈ। ਤੇ ਖੈਰ, ਹੁਣ ਕੱਲ ਦੁਬਾਰਾ ਤੋਂ Bikram Majithia ਦੇ ਕੇਸ ਦੀ ਸੁਣਵਾਈ ਹੋਵੇਗੀ 12 ਅਗਸਤ ਨੂੰ। ਉਹਨਾਂ ਦੇ ਬੈਰਕ ਚੇਂਜ ਕਰਨ ਦੀ ਵੀ ਜਿਹੜੀ ਕਹਿ ਸਕਦੇ ਹੋ ਕਿ ਜਿਹੜੀ ਚੱਲ ਰਹੀ ਹੈ ਕਾਰਵਾਈ ਚੱਲ ਰਹੀ ਹੈ, ਉਹਦੀ ਵੀ ਤਰੀਕ ਹੈ ਤੇ ਹੁਣ ਜ਼ਮਾਨਤ ਯਾਚਿਕਾ ਦੀ ਵੀ Bikram Majithia ਦੀ ਕੱਲ ਤਰੀਕ ਹੋਵੇਗੀ। ਹੁਣ ਕੱਲ ਦੇਖਣਾ ਹੋਵੇਗਾ ਕਿ ਅਦਾਲਤ ਦੇ ਵਿੱਚ ਕੀ ਕੁਝ ਸੁਣਵਾਈ ਹੁੰਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ Bikram Majithia ਦੇ ਕੇਸ ਬਾਰੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।